ਪੋਚਾ ਲਾਉਣ ਵਾਸਤੇ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ, ਸਟੈਂਡਿੰਗ ਪੋਚੇ ਨੇ। ਸਾਨੂੰ ਅੱਜ ਰੋਟੀ ਪਕਾਉਣ ਵਾਸਤੇ ਵੀ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਪਤਾ ਨਹੀਂ ਕਿਉਂ ਬੱਚੇ ਦੇ ਜਦੋਂ ਕੇਸ ਸਵਾਰਨ ਦੀ ਗੱਲ ਆਉਂਦੀ ਹੈ, ਬੱਚੇ ਦੇ ਜਦੋਂ ਦਸਤਾਰ ਸਜਾਉਣ ਦੀ ਗੱਲ ਆਉਂਦੀ ਹੈ, ਜਦੋਂ ਜੂੜਾ ਬੰਨ੍ਹਣ ਦੀ ਗੱਲ ਆਉਂਦੀ, ਉਦੋਂ ਮਾਤਾਵਾਂ ਕਹਿੰਦੀਆਂ ਨੇ, ਲਓ ਜੀ ਇਹ ਸਵੇਰੇ ਉੱਠਦੇ ਨਹੀਂ, ਸਾਡੇ ਕੋਲੇ ਕੰਮ ਬਹੁਤ ਹੁੰਦਾ ਹੈ, ਅਸੀਂ ਕੰਮ ਕਿਸ ਤਰ੍ਹਾਂ ਕਰੀਏ? ਨਹੀਂ, ਸਾਡੇ ਕੋਲੇ ਕੰਮ ਕਰਨ ਦਾ ਮੌਕਾ ਜਾਂ ਕੰਮ ਕਰਨ ਦਾ ਸਮਾਂ ਘੱਟ ਨਹੀਂ ਹੈ। ਸਾਡੇ ਕੋਲੇ ਸਮਾਂ ਇਹ ਨਹੀਂ ਹੈ ਕਿ ਅਸੀਂ ਬੱਚੇ ਨੂੰ ਦੱਸ ਸਕੀਏ ਕਿ ਤੁਸੀਂ ਵਾਲ ਸੰਭੋ। ਕੋਸ਼ਿਸ਼ ਕਰੀਏ, ਅਸੀਂ ਆਪਣੇ ਪੁੱਤਰਾਂ ਨੂੰ, ਆਪਣੀਆਂ ਧੀਆਂ ਨੂੰ ਆਜ਼ਾਦੀ ਦਿੱਤੀ ਹੈ ਗੁਰੂ ਸਾਹਿਬ ਨੇ, ਪਰ ਇਹ ਆਜ਼ਾਦੀ ਨਹੀਂ ਦਿੱਤੀ ਕਿ ਸਾਡੀਆਂ ਧੀਆਂ ਸਿਰਾਂ ਦੇ ਕੱਪੜੇ ਉਤਾਰ ਕੇ ਬਾਜ਼ਾਰਾਂ ਦੇ ਵਿੱਚ ਤੁਰੀਆਂ ਫਿਰਨ। ਗੁਰੂ ਸਾਹਿਬ ਨੇ ਇਹ ਆਜ਼ਾਦੀ ਨਹੀਂ ਦਿੱਤੀ, ਇਹ ਬਰਾਬਰੀ ਨਹੀਂ ਦਿੱਤੀ ਸਾਨੂੰ ਕਿ ਅਸੀਂ ਆਪਣੇ ਕੇਸਾਂ ਨੂੰ ਕੈਂਚੀਆਂ ਲਾ ਕੇ, ਆਪਣੇ ਕੇਸਾਂ ਨੂੰ ਖੁੱਲ੍ਹੇ ਲੈ ਕੇ ਅਸੀਂ ਜਿੱਧਰ ਮਰਜ਼ੀ ਤੁਰੇ ਫਿਰਦੇ ਰਹੀਏ। ਨਹੀਂ, ਆਜ਼ਾਦੀ ਦਿੱਤੀ ਹੈ, ਬਰਾਬਰੀ ਦਿੱਤੀ। ਜਿਸ ਚੀਜ਼ ਦੀ ਬਰਾਬਰੀ ਦਿੱਤੀ, ਉੱਥੇ ਬਰਾਬਰੀ ਕਰੋ। ਗੁਰਦੁਆਰਾ ਸਾਹਿਬ ਦੇ ਵਿੱਚ ਜੇਕਰ ਇੱਥੇ ਭਾਈ ਜੀ ਕਥਾ ਕੀਰਤਨ ਕਰਦੇ ਨੇ ਤੇ ਗੁਰੂ ਸਾਹਿਬ ਕਹਿੰਦੇ ਨੇ ਵੀ ਔਰਤ ਵੀ ਕਰ ਸਕਦੀ ਹੈ। ਫਿਰ ਅਸੀਂ ਆਈਏ ਅੱਗੇ। ਜੇ ਅਸੀਂ ਦੁੱਖ ਦੇ ਸਮੇਂ ਦੇ ਵਿੱਚ ਆਪਣੇ ਪਰਮਾਤਮਾ ਨੂੰ ਛੱਡ ਕੇ ਜਾ ਰਹੇ ਹਾਂ ਨਾ, ਤੇ ਭਰੋਸਾ ਰੱਖੋ ਵੀ ਸਾਡਾ ਪਿਓ ਸਾਨੂੰ ਡਿੱਗਣ ਨਹੀਂ ਦਿੰਦਾ, ਜੇਕਰ ਅਸੀਂ ਆਪਣੇ ਬੱਚੇ ਨੂੰ ਸਿੱਖੀ ਦੇ ਨਾਲ ਜੋੜ ਕੇ ਰੱਖਾਂਗੇ। ਸਾਡਾ ਪਿਓ ਸਾਡੇ ਬੱਚੇ ਨੂੰ ਕਿਤੇ ਵੀ ਹਾਰਨ ਨਹੀਂ ਦੇਵੇਗਾ, ਜੇ ਅਸੀਂ ਕਲਗੀਧਰ ਪਾਤਸ਼ਾਹ ਨੂੰ ਆਪਣਾ ਪਿਓ ਮੰਨ ਕੇ ਚੱਲਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਪਿਤਾ ਮੰਨ ਕੇ ਚੱਲਦੇ ਹਾਂ। ਤੇ ਜੇਕਰ ਇੱਥੇ ਆ ਕੇ ਮੱਥਾ ਹੀ ਟੇਕਣਾ ਵੀ ਮੱਥਾ ਟੇਕਿਆ, ਬਾਹਰ ਜਾ ਕੇ ਅਸੀਂ ਆਪਣੀ ਮਰਜ਼ੀ ਕਰੀਏ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨਹੀਂ, ਫਿਰ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੇ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਹਿੰਦੇ ਬਾਣੀ ਗਾਉਂਦੇ ਸਾਰੇ ਨੇ, ਬਾਣੀ ਪੜ੍ਹਦੇ ਵੀ ਸਾਰੇ ਨੇ, ਬਾਣੀ ਨੂੰ ਮੱਥਾ ਵੀ ਬਹੁਤ ਲੋਕ ਟੇਕਦੇ ਨੇ, ਪਰ ਪ੍ਰਵਾਨ ਉਹਨਾਂ ਦੀ ਹੈ ਜਿਨ੍ਹਾਂ ਨੇ ਸੁਣ ਕੇ ਮੰਨੀ, ਮੰਨ ਕੇ ਆਪਣੇ ਜੀਵਨ ਦੇ ਵਿੱਚ ਅਪਣਾਈ ਔਰ ਉਸ ਬਾਣੀ ਦੇ ਅਨੁਸਾਰ ਆਪਣੇ ਜੀਵਨ ਦੀ ਘਾੜਤ ਘੜੀ ਹੈ। ਸੋ ਜਿਸ ਚੀਜ਼ ਦਾ ਤੁਸੀਂ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ, ਰਿਜ਼ਲਟ।